ਕਿਹੜੇ ਪਿੰਡੋਂ ਆਏ ਹੋ?
ਗੁੱਜਰਪੁਰੇ।
ਕੀ ਲੈ ਕੇ ਆਏ ਹੋ?
ਸਰੋਂ ਦੀ ਫਸਲ ਲੈ ਕੇ ਆਏ ਹਾਂ।
ਕਿੱਦਾਂ ਰੇਟ ਮਿਲਦਾ ਪਿਆ ਸਰੋਂ ਦਾ?
ਰੇਟ ਇਸ ਵਾਰ ਵਧੀਆ ਮਿਲ ਪਿਆ, ਪਿਛਲੀ ਵਾਰ ਘੱਟ ਸੀ, ਇਸ ਵਾਰ 6100-6200 ਰੁਪਈਆ ਰੇਟ ਹੈਗਾ ਵਾ।
ਸਰੋਂ ਦੇ ਨਾਲ ਨਾਲ ਕਦੋਂ ਸਰੋਂ ਲਗਾਉਂਦੇ ਹੋ, ਕਿੰਨਾ ਕੁ ਫਾਇਦਾ ਇਹਦੇ ਵਿੱਚ ਹੈਗਾ?
ਇਹਦੇ ਨਾਲ ਸਰ ਅਸੀਂ ਦੋ ਫਸਲਾਂ ਲਗਾਈਆਂ ਨੇ, ਇੱਕ ਵਾਰ ਸਰੋਂ ਆ ਅਤੇ ਸਰੋਂ ਦੇ ਵਿੱਚ ਕਮਾਦ ਆ, ਹੁਣ ਸਰੋਂ ਵੱਢ ਲਈ ਆ ਅਤੇ ਬਾਅਦ ਵਿੱਚ ਕਮਾਦ ਹੋ ਜਾਣਾ।
ਕਿਸਾਨ ਨੂੰ ਕਿੰਨਾ ਕੁ ਫਾਇਦਾ ਮਿਲਦਾ ਜੇ ਕਣਕ ਝੋਨੇ ਤੋਂ ਇਲਾਵਾ ਜੇ ਲਾਵੇ ਤਾਂ?
ਕਣਕ ਨਾਲੋਂ ਇਹਦਾ ਫਾਇਦਾ ਵਾ ਸਰ।
ਰੇਟ ਵੀ ਚੰਗਾ ਮਿਲਦਾ?
ਹਾਂਜੀ, ਰੇਟ ਵੀ ਚੰਗਾ ਜੀ।
ਰਤਨ ਸਿੰਘ।
ਕਿੱਥੋਂ ਆਏ ਹੋ?
ਗੁਜਰਪੁਰ।
ਕੀ ਲੈ ਕੇ ਆਏ ਅੱਜ ਮੰਡੀ?
ਸਰੋਂ।
ਕਿੱਦਾਂ ਲੱਗਦਾ ਸਰੋਂ ਦਾ ਰੇਟ ਤੁਸੀਂ ਜੋ?
6 ਦੇ ਲਾਗੇ ਚਾਗੇ ਲੱਗਦਾ ਹੀ ਹੈ।
ਪਹਿਲਾਂ ਕਿਸ ਤਰ੍ਹਾਂ ਸੀ?
ਪਿਛਲੇ ਸਾਲ?
ਹਾਂਜੀ।
ਪਿਛਲੇ ਸਾਲ ਵੀ ਘੱਟ ਹੀ ਇਹਨੂੰ ਜਿਹੜਾ।
ਕੀ ਲੱਗਦਾ ਕਿਸਾਨ ਜਿਸ ਤਰ੍ਹਾਂ ਕਣਕ ਝੋਨੇ ਦੇ ਵਿੱਚ ਤੁਸੀਂ ਸਰੋਂ ਲੈ ਕੇ
ਚਲ ਬੀਜਣੀ ਤਾਂ ਹੈ ਨਾ, ਕੁਛ ਨਾ ਕੁਛ ਮਿਲਦਾ ਫਾਇਦਾ, ਕਰਮਾਂ ਦਾ ਗੱਲ ਹੁੰਦੀ ਹੈ ਨਾ, ਕਰਮਾਂ ਦੀ ਗੱਲ ਫਾਇਦਾ। ਹਾਂ।
ਕਿੰਨੇ ਏਕੜ 'ਚ ਲਗਾਉਂਦੇ ਇਹਨੂੰ?
ਹਾਂਜੀ।
ਕਿੰਨੇ ਏਕੜ 'ਚ ਲਾਉਂਦੇ ਹੋ?
ਇਹ 2 ਏਕੜਾਂ ਦੀ ਹੈ, 2 ਕਿੱਲਿਆਂ ਦੀ।
ਪਿੰਡ ਦਾ ਨਾਮ ਕੀ ਤੁਹਾਡਾ?
ਹਾਂਜੀ।
ਪਿੰਡ ਦਾ ਨਾਮ ਕੀ ਹੈ? ਪਿੰਡ ਦਾ ਨਾਮ?
ਗੁਜਪੁਰਾ।
ਇਹ ਕਾਬਲ ਸਿੰਘ ਜੀ।
ਕਿੱਥੋਂ ਆਏ ਤੁਸੀਂ?
ਇਹ ਖੋਖਰ ਪਿੰਡ ਤੋਂ ਜੀ।
ਕੀ ਲੈ ਕੇ ਆਏ ਹੋ ਮੰਡੀ?
ਸਰੋਂ ਲੈਂਦੀ ਜੀ।
ਕਿੰਨੀ ਲੈ ਕੇ ਆਏ ਸਰੋਂ?
ਸਰ, ਇਹ 2 ਕਿੱਲੇ ਤੋਂ ਘੱਟ, 2 ਕਿੱਲੇ ਤੋਂ ਘੱਟ ਹੀ ਆ ਥਾਂ ਦੀ।
ਅੱਛਾ ਜੀ।
ਹਾਂਜੀ।
ਸਰ, ਕਿੰਨਾ ਕੁ ਫਾਇਦਾ ਹੁੰਦਾ ਸਰੋਂ ਦਾ ਵਿੱਚ?
ਇਹਦਾ ਐਡਾ ਰੇਟ ਕੋਈ ਨਹੀਂ ਜੀ। ਰੇਟ ਸਹੀ ਹੋਵੇ ਫਿਰ ਤਾਂ ਫਾਇਦਾ ਹੀ ਆ, ਰੇਟ ਕੋਈ ਨਹੀਂ ਹੈਗਾ, ਰੇਟ ਬਹੁਤ ਘੱਟ ਹੈ।
ਪਿਛਲੀ ਵਾਰ ਨਾਲੋਂ ਜ਼ਿਆਦਾ ਰੇਟ ਮਿਲਦਾ ਪਿਆ?
ਨਹੀਂ, 300-400 ਦਾ ਫਰਕ ਪੈਂਦਾ ਵਾ ਕਿਤੇ, ਕੋਈ ਖਾਸ ਜ਼ਿਆਦਾ ਫਾਇਦਾ ਨਹੀਂ ਆ। ਇਹਨਾਂ ਦਾ ਕਣਕ ਸਹੀ ਹੈ।
ਕਿੰਨੇ ਏਕੜ ਲਾਇਆ ਤੁਸੀਂ ਇਹ?
ਇਹ 2 ਏਕੜ ਦੇ ਲੱਗ ਪੈਂਦੇ ਹਾਂਜੀ।
2 ਏਕੜ ਚ ਲਾਉਂਦੇ ਹੋ?
ਹਾਂਜੀ।
ਮੁਨਾਫਾ ਵੀ ਹੁੰਦਾ ਕੁਛ? ਮੁਨਾਫਾ ਤਾਂ ਹੈ ਹੀ ਹੈ ਨਾ ਇਸ ਕੁਛ ਨਾ ਕੁਛ।
ਨਹੀਂ, ਮੁਨਾਫਾ ਤੇ ਹੈ ਵੀ ਹੁਣ ਗਾੜੀ ਰੇਟ ਵੀ ਵੇਖੋ ਨਾ, ਖਾਦਾਂ ਦਵਾਈਆਂ ਦਾ ਰੇਟ ਕਿੰਨਾ ਹੈ, ਤੇ ਇੰਨਾ ਮੁਨਾਫਾ ਤੇ ਹੈ ਨਹੀਂ, ਨਿਕਲਦੀ ਘੱਟ ਆ। ਹਾਂਜੀ।
ਨਾਮ ਕੀ ਤੁਹਾਡਾ?
ਇਹ ਕਾਬਲ ਸਿੰਘ।
ਨਾਮ ਬੋਲ ਕੇ
ਹਾਂ, ਮੇਰਾ ਨਾਮ ਗੁਰਜੀਤ ਸਿੰਘ, ਮੰਡੀ ਸੁਪਰਵਾਈਜ਼ਰ।
ਸਰ, ਆਹ ਜਿਹੜੀ ਸਰੋਂ ਆ ਰਹੀ, ਬੋਲੀ ਲੱਗਦੀ ਪਈ, ਕਿੱਦਾਂ ਰੇਟ ਮਿਲਦਾ ਪਿਆ ਕਿਸਾਨਾਂ ਨੂੰ?
ਹਾਂਜੀ ਸਰ, ਬਹੁਤ ਵਧੀਆ ਰੇਟ ਮਿਲਦਾ ਪਿਆ ਵਾ, ਮਤਲਬ 6000 ਤੋਂ 6200 ਤੱਕ ਰੇਟ ਚੰਗਾ ਮਿਲਦਾ ਪਿਆ ਜੀ।
ਕਿਸਾਨਾਂ ਨੂੰ ਚੰਗਾ ਫਾਇਦਾ ਹੋ ਰਿਹਾ ਜੀ?
ਹਾਂਜੀ, ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਮੈਂ ਅਪੀਲ ਕਰਦਾ ਵਾਂ ਜ਼ਿਮੀਂਦਾਰ।
ਮੇਰਾ ਨਾਮ ਰਜੇਸ਼ ਮਹਿਤਾ ਹੈ।
ਕੀ ਕੰਮ ਤੁਹਾਡਾ ਇੱਥੇ?
ਮੇਰੇ ਆੜ੍ਹਤ ਦਾ ਕੰਮ ਹੈ, ਬਾਬਾ ਸ਼੍ਰੀ ਚੰਦਰ ਟ੍ਰੇਡਰਸ ਦੇ ਨਾਮ ਤੇ ਫਰਮ ਹੈ।
ਸਰ, ਕਿੱਦਾਂ ਲੱਗਦਾ ਜਿਹੜੀ ਸਰੋਂ ਲੈ ਕੇ ਆਏ, ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋ ਰਿਹਾ ਜੀ?
ਸਰ, ਕਿਸਾਨਾਂ ਨੂੰ ਇਹਦਾ ਫਾਇਦਾ ਹੋ ਰਿਹਾ ਕਿਉਂਕਿ ਇਸ ਸਾਲ ਜਿਹੜਾ ਸਰੋਂ ਦਾ ਰੇਟ ਹੈ ਪਿਛਲੇ ਸਾਲ ਨਾਲੋਂ 7-800 ਰੁਪਈਆ ਰੇਟ ਕੁਇੰਟਲ ਦਾ ਰੇਟ ਦਾ ਜ਼ਿਆਦਾ ਜ਼ਿਆਦਾ ਚੱਲ ਰਿਹਾ। ਪਿਛਲੇ ਸਾਲ 5200 ਰੁਪਈਆ ਸੀ, ਐਤਕੀ 6200-6300 ਵਿਕਣ ਡਿਆ। ਅਤੇ ਕਿਸਾਨਾਂ ਨੂੰ ਮਤਲਬ ਠੀਕ ਮਤਲਬ ਸਰੋਂ ਦਾ ਰੇਟ ਵਧੀਆ ਹੋਣ ਕਰਕੇ ਕਿਸਾਨਾਂ ਨੂੰ ਦੂਸਰੀ ਖੇਤੀ ਕਰਨੀ ਚਾਹੀਦੀ ਹੈ। ਨਾਲ ਉਹਨਾਂ ਨੂੰ ਚਾਹੀਦਾ ਕਿ ਇਹਨੂੰ ਵੱਧ ਤੋਂ ਵੱਧ ਇਹਦੀ ਵੀ ਸਰੋਂ ਦੀ ਖੇਤੀ ਕਰਨ ਤਾਂ ਕਿ ਮੰਡੀ 'ਚ ਸਰੋਂ ਬਹੁਤ ਥੋੜ੍ਹੀ ਆਉਂਦੀ ਹੈ ਸਾਡੇ ਇੱਥੇ, ਪਰ ਹੁਣ ਜਿੱਦਾਂ ਰੇਟ ਹਰ ਸਾਲ ਥੋੜ੍ਹਾ ਵੱਧ ਰਿਹਾ ਇਹਦਾ ਅਤੇ ਕਿਸਾਨਾਂ ਨੂੰ ਇਹਦਾ ਫਾਇਦਾ ਹੈ, ਇਹਨੂੰ ਜ਼ਰੂਰ ਲਾਉਣਾ ਚਾਹੀਦਾ।
ਕਿਉਂਕਿ ਕਣਕ ਝੋਨੇ ਤੋਂ ਇਲਾਵਾ ਵੀ ਕਿਸਾਨ ਕਰਨ ਲੱਗ ਪਏ ਨੇ।
ਹਾਂਜੀ, ਕਿਸਾਨ ਕਰਦੇ ਆ ਕੋਈ, ਪਰ ਉਸ ਲੈਵਲ ਤੇ ਨਹੀਂ ਹੈਗਾ ਜਿਸ ਲੈਵਲ ਤੇ ਚਾਹੀਦਾ। ਮਤਲਬ ਥੋੜ੍ਹੀ ਥੋੜ੍ਹੀ ਮਤਲਬ ਖੇਤੀ ਹੋ ਰਹੀ ਹੈ, ਜ਼ਿਆਦਾ ਨਹੀਂ ਹੋ ਰਹੀ। ਮੱਕੀ ਜੈਸੇ ਇਸ ਤੋਂ ਬਾਅਦ, ਕਣਕ ਤੋਂ ਬਾਅਦ ਮੱਕੀ ਹੈ। ਪਿਛਲੇ ਸਾਲ 2 ਸਾਲ ਤੋਂ ਮੱਕੀ ਦੀ ਖਰੀਦ ਵੀ ਵਧੀ ਹੈ ਅੱਗੇ ਨੂੰ, ਜੱਟ ਮਤਲਬ ਲਗਾਉਣ ਲੱਗ ਗਏ ਆ ਤੇ ਰੇਟ ਵੀ ਚੰਗਾ ਹੈ ਮੱਕੀ ਦਾ, ਤੇ ਥੋੜ੍ਹੇ ਬਹੁਤੇ ਜੱਟ ਮੂਵ ਹੋ ਰਹੇ ਆ ਤੇ ਹੋਣਾ ਚਾਹੀਦਾ। ਇਹਦੇ ਨਾਲ ਮਤਲਬ ਗਾਂਹ ਝੋਨੇ 'ਚ ਪਾਣੀ ਦਾ ਵੀ ਬਚਾਅ ਰਹੇਗਾ ਥੋੜ੍ਹਾ ਬਹੁਤਾ।